ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੁਧਰ ਰਹੇ ਸੁਧਰ ਰਹੇ ਭਾਰਤ ਚੀਨ ਦੇ ਰਿਸ਼ਤੇ, ਪੰਜ ਸਾਲ ਬਾਅਦ ਟੂਰਿਸਟ ਵੀਜ਼ਾ ਨੂੰ ਲੈ ਕੇ ਕੀਤਾ ਵੱਡਾ ਐਲਾਨ। ਭਾਰਤ ਦੇ ਪੰਜ ਸਾਲ ਲੰਬੇ ਇੰਤਜ਼ਾਰ ਤੋਂ ਬਾਅਦ ਚੀਨ ਸੈਲਾਨੀਆਂ ਨੂੰ ਆਪਣੇ ਦਰਵਾਜ਼ੇ ਮੁੜ ਖੋਲ੍ਹ ਦਿੱਤੇ ਹਨ। ਚੌਵੀ ਜੁਲਾਈ ਤੋਂ ਚੀਨੀ ਨਾਗਰਿਕਾਂ ਨੂੰ ਭਾਰਤ ਦੇ ਟੂਰਮ ਟੂਰ ਟੂਰਮਜ਼ ਵੀਜ਼ੇ ਮਿਲੇ ਮਿਲਣੇ ਸ਼ੁਰੂ ਹੋ ਜਾਣਗੇ। ਭਾਰਤ ਦੀ ਬੀਜਿੰਗ ਸਥਿਤ ਦੂਤਘਰ ਤੇ ਬੁੱਧਵਾਰ ਨੂੰ ਇਸ ਦਾ ਐਲਾਨ ਕੀਤਾ ਹੈ। ਇਸ ਐਲਾਨ ਦੇ ਨਾਲ ਹੀ ਦੋਹਾਂ ਦੇਸ਼ਾਂ ਵਿਚਕਾਰ ਰਿਸ਼ਤਿਆਂ 'ਚ ਨਵੀਂ ਗਰਮਾਹਟ ਦੀ ਉਮੀਦ। ਦੋ ਹਜ਼ਾਰ ਵੀਹ ਦੇ ਕੋਵਿਡ ਉੱਨੀ ਮਹਾਮਾਰੀ ਨੂੰ ਰੋਕਣ ਲਈ ਭਾਰਤ ਨੇ ਸਾਰੇ ਟੂਰਿਸਟ ਵੀਜ਼ੇ ਰੱਦ ਕਰ ਦਿੱਤੇ ਹਨ, ਪਰ ਹੁਣ ਚੀਨ ਨਾਗਰਿਕਾਂ ਆਨਲਾਈਨ ਅਰਜ਼ੀ ਦੇ ਕੇ, ਅਪੁਆਇੰਟਮੈਂਟ ਲੈ ਕੇ ਬੀਜਿੰਗ, ਸ਼ੰਘਾਈ ਤੇ ਗੁਆਂਗਜ਼ੂ ਦੇ ਭਾਰਤ ਵੀਜ਼ਾ ਸੈਂਟਰਾਂ 'ਚ ਪਾਸਪੋਰਟ ਤੇ ਹੋਰ ਦਸਤਾਵੇਜ਼ ਜਮ੍ਹਾਂ ਕਰਵਾ ਕੇ ਵੀਜ਼ਾ ਪ੍ਰਾਪਤ ਕਰ ਸਕਦੇ ਹਨ। ਦੂਤਘਰ ਤੇ ਨੇ ਸਾਫ਼ ਕਰ ਕੀਤਾ ਹੈ ਕਿ ਬੀਜਿੰਗ ਦੇ ਭਾਰਤੀ ਵੀਜ਼ਾ ਸੈਂਟਰ 'ਚ ਜਮ੍ਹਾਂ ਕੀਤੀਆਂ ਗਈਆਂ ਅਰਜ਼ੀਆਂ ਲਈ ਪਾਸਪੋਰਟ ਵਾਪਸੀ ਦੇ ਸਮੇਂ ਇੱਕ ਪਾਸਪੋਰਟ ਵਾਪਸੀ ਪੱਤਰ ਦੇਣਾ ਹੋਵੇਗਾ। ਇਸ ਸਟੈਪ ਪ੍ਰਕਿਰਿਆ ਨੂੰ ਹੋਰ ਪਾਰਦਰਸ਼ੀ ਬਣਾਉਣ ਲਈ ਉਠਾਇਆ ਗਿਆ ਹੈ। ਕੋਵਿਡ ਉੱਨੀ ਤੇ ਦੋ ਹਜ਼ਾਰ ਵੀਹ ਵਿੱਚ ਗਲਵਾਨ ਘਾਟੀ ਸੰਘਰਸ਼ ਤੋਂ ਬਾਅਦ ਭਾਰਤ ਚੀਨ ਦੇ ਵਿਚਕਾਰ ਯਾਤਰਾ ਤੇ ਰਿਸ਼ਤਿਆਂ ਤੇ ਬਹੁਤ ਹੀ ਜ਼ਿਆਦਾ ਨਕਾਰਾਤਮਕ ਅਸਰ ਹੋਇਆ ਸੀ। ਜਿੱਥੇ ਚੀਨ ਨੇ ਹੌਲੀ-ਹੌਲੀ ਭਾਰਤੀ ਵਿਦਿਆਰਥੀਆਂ ਤੇ ਵਪਾਰੀਆਂ ਵਪਾਰੀਆਂ ਲਈ ਵੀਜ਼ੇ ਸ਼ੁਰੂ ਕੀਤੇ ਹਨ, ਉੱਥੇ ਹੀ ਆਮ ਜਨਤਾ ਤੇ ਪਾਬੰਦੀ ਸੀ। ਗਲਵਾਨ ਸੰਘਰਸ਼ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਰਿਸ਼ਤੇ ਉੱਨੀ ਸੌ ਬਾਹਠ ਦੇ ਯੁੱਧ ਤੋਂ ਬਾਅਦ ਸਭ ਦੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਏ ਸਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।